ਮੈਂ ਮੁਹੱਲਾ ਨਿਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵਾਂ ਕਿ ਤੁਸੀਂ ਆਪਣਾ ਕੀਮਤੀ ਸਮਾਂ ਕੱਢਿਆ ਮੇਰੇ ਲਈ ਇੱਥੇ ਆਏ ਹੋ ਤੇ ਫਾਦਰ ਸਾਹਿਬ ਨੂੰ ਤੁਸੀਂ ਪ੍ਰਧਾਨ ਚੁਣਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਸਰਪੰਚ ਜੀ ਸਾਡੇ ਵਿੱਚ ਪਹੁੰਚੇ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਨੂੰ ਮੌਕਾ ਦਿੱਤਾ ਵੀ ਇੱਥੇ ਖੜੇ ਹੋਣ ਦਾ। ਤੇ ਸਾਨੂੰ ਸਾਡੇ ਨਾਲ ਖੜੇ ਨੇ ਸਰਪੰਚ ਜੀ, ਹਮੇਸ਼ਾ ਸਾਡੇ ਨਾਲ ਖੜੇ ਰਹਿੰਦੇ ਨੇ, ਸਾਡਾ ਬਹੁਤ ਸਾਥ ਦਿੱਤਾ ਇਹਨਾਂ ਨੇ। ਬਹੁਤ ਬਹੁਤ ਧੰਨਵਾਦ ਜੀ ਇਹਨਾਂ ਦਾ।
ਤੁਹਾਨੂੰ ਪ੍ਰਧਾਨ ਬਣਾਇਆ ਮਹੱਲੇ ਦਾ, ਹਿਮਾਯੂਪੁਰੇ ਦਾ, ਤੇ ਤੁਸੀਂ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਨੇ ਜਿਹੜੀਆਂ ਇਸ ਮਹੱਲੇ ਦੇ ਵਿੱਚ ਹੈਗੀਆਂ ਨੇ ਤੇ ਉਹਨਾਂ ਦਾ ਤੁਸੀਂ ਕਿੱਦਾਂ ਹੱਲ ਕਰੋਗੇ? ਅੱਜ ਤੁਹਾਨੂੰ ਸਰਪੰਚ ਸਾਹਿਬ ਦੀ ਸਰਪ੍ਰਸਤੀ ਦੇ ਹੇਠ ਪ੍ਰਧਾਨ ਬਣਾਇਆ ਹੋਇਆ।
ਮੈਂ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਆਪਣੇ ਆਪਣੇ ਕਲੋਨੀ ਵਾਲੋਂ ਦਾ और ਪਿੰਡ ਵਾਲੋਂ ਦਾ और जितने भी यहाँ सरपंच साहब हैं और ये अपने बलबीर सिंह अपने खालसा जी हैं, मैं सारा धन्यवाद करदा। और मेरे को प्रधान चुना है तो यहाँ की जो कमियाँ हैं तो मैं ਉਹਦੇ ਲਈ ਧੰਨਵਾਦ ਕਰਦਾ हूँ कि ਜਿਹੜੀ अपना एक लाइट की कमी थी यहाँ पे, तो यहाँ पे ट्रांसफार्मर जो रखवाया गया है, मैं धन्यवाद करता हूँ बलबीर सिंह का जिन्होंने हमारी मदद करी और मैं तहे दिल से धन्यवाद करता हूँ। और मैं इस मोहल्ले के वास्ते दिन रात जब भी कोई मुसीबत पड़ेगी मैं खड़ा रहूँगा, जब भी कोई मेरे पास आएगा मैं उसी टाइम तैयार होऊंगा और जो भी उनका काम होगा मैं उनका हल करूँगा काम।
ਮੁਹੱਲੇ 'ਚ ਕਿਹੜੀਆਂ-ਕਿਹੜੀਆਂ ਕਮੀਆਂ ਲੱਗਦੀਆਂ ਤੁਹਾਨੂੰ, ਕਿਹੜੀਆਂ-ਕਿਹੜੀਆਂ ਕਮੀਆਂ?
कमियाँ पहले तो हमारे यहाँ पे लाइट नहीं थी, बहुत पानी भी नहीं मोटर उठाती थी, प्यासे बच्चे प्यासे थे, लाइट बच्चे बहुत गर्मी में मरते थे यहाँ पे, तो कोई भी मतलब हमारी कोई सुनाई नहीं होती लाइट की। बहुत हमने बिजली दफ्तर में गेड़े काटे लेकिन वहाँ पे कोई जवाब नहीं मिला। हमारी पहले भी हमारी एक एप्लीकेशन गई थी दो हज़ार तीन में, वो भी दबा के बैठ गए, अपना एस डी ओ साहब जे ई साहब वो दबा के बैठ गए, मेरे पास कहते आई नहीं। तो अब जो काम हो रहे थे ये काम सरकार की तरफ से फ्री थे, लेकिन तब भी वो मतलब नहीं हो रहे थे। फिर हम यहाँ से अपने कॉलोनी वाले सारे बंदे हम इकट्ठे करे करके तो हम आगे गए, हमें बलबीर साहब ने जो अपने हैगे हैं उन्होंने भेजा तो हम वहाँ पे गए, तो हमारा काम जो होया हमने अपना नाम सब कुछ भर के दिया यहाँ पे, तो ये यहाँ पे ट्रांसफार्मर रखा गया है, हाले चालू नहीं है लेकिन वो, वो चालू जल्दी ही करा जाएगा। तो ये कमी हमारे यहाँ थी। एक हमारे रास्ते में जो भी रो, रोड की कमी है, ये बहुत ज़्यादा जब बारिश होती तो नि, नि, रास्ते में निकला नहीं जाता, तो ये बहुत सारी कमियां थी हमारे यहाँ पे, तो जो कि
ਮੁਹੱਲਾ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਕਰਾਂਗੇ। मोहल्ले वासियों को ये अपील करना चाहते हैं, अगर इन्होंने मेरे को चुना है, हमारा इनको इनका साथ चाहिए मेरे को और ये इनके सारे काम हल होंगे, सारे काम पूरे कराएंगे।
ਤੁਸੀਂ ਇਹ ਭਰੋਸਾ ਮੁਹੱਲੇ ਵਾਸੀਆਂ ਨੂੰ ਦਵਾ ਰਹੇ ਵੀ ਤੁਹਾਡੀਆਂ ਜਿੰਨੀਆਂ ਵੀ ਮੁਸ਼ਕਲਾਂ ਹੋਣਗੀਆਂ, ਤੁਸੀਂ ਇਹ ਸਾਰੀਆਂ ਹੱਲ ਕਰਾ ਕੇ ਦਿਓਗੇ?
हाँ जी, हल कराएंगे, हल कराएंगे।
ਮੇਰਾ ਨਾਮ ਰਵੀ ਕੁਮਾਰ ਹੈ ਜੀ ਤੇ ਮੈਨੂੰ ਮੀਤ ਪ੍ਰਧਾਨ ਚੁਣਿਆ ਗਿਆ ਜੀ ਮਹੱਲੇ ਦਾ, ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਵਾਂ ਕਿ ਮੈਨੂੰ ਇਸ ਮੌਕੇ ਇਹ ਮੌਕਾ ਦਿੱਤਾ ਜੀ ਇਹਨਾਂ ਨੇ। ਤੇ ਜੋ ਵੀ ਇੱਥੇ ਕੋਈ ਕੰਮ ਆ, ਜਿਵੇਂ ਸੜਕਾਂ ਦਾ ਕੰਮ ਹੋ ਗਿਆ ਜੀ ਜਾਂ ਲਾਈਟ ਦਾ ਕੰਮ ਆ, ਕੋਈ ਕੋਈ ਦਾ ਘਰੇਲੂ ਮਸਲਾ ਵਾ, ਇਹ ਧੀ ਭੈਣ ਦਾ ਮਸਲਾ ਵਾ, ਅਸੀਂ ਉਹਨਾਂ ਦੇ ਨਾਲ ਖੜਾਂਗੇ ਜੀ।
ਘਰੇਲੂ ਮਸਲੇ ਆ,
ਤੇ ਸਾਨੂੰ ਬਸ ਮਹੱਲੇ ਦਾ ਸਾਥ ਚਾਹੀਦਾ ਵਾ, ਅਸੀਂ ਉਹਨਾਂ ਨਾਲ ਚੌਵੀ ਘੰਟੇ ਖੜੇ ਆ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।
ਹਾਂਜੀ ਸਰਪੰਚ ਸਾਹਿਬ।
ਹਾਂਜੀ ਵੇ ਖਾਲਸਾ ਵੇ ਫਤਿਹ। ਇਹ ਜਿਹੜੇ ਮਹੱਲੇ ਦੇ ਆਪਾਂ ਅਸ਼ੋਕ ਕੁਮਾਰ ਜੀ ਪ੍ਰਧਾਨ ਬਣਾਏ ਨੇ ਤੇ ਇਹਨਾਂ ਦਾ ਧੰਨਵਾਦ ਅਸੀਂ ਕਰਦੇ ਹਾਂ ਮਹੱਲੇ ਵਾਲਿਆਂ ਦਾ ਵੀ, ਤੇ ਬਾਕੀ ਸਾਡੇ ਖਾਲਸਾ ਜੀ ਬੈਠੇ ਨੇ, ਇਹਨਾਂ ਦਾ ਧੰਨਵਾਦ ਕਰਦੇ ਹਾਂ। ਤੇ ਬਾਕੀ ਜੋ ਇਹ ਕਹਿ ਰਹੇ ਨੇ, ਇਹਨਾਂ ਦੇ ਕੰਮ ਰਹਿੰਦੇ ਨੇ। ਚਲੋ ਟਰਾਂਸਫਾਰਮ ਦਾ ਤਾਂ ਬਹੁਤ ਵੱਡਾ ਕੰਮ ਸੀਗਾ।
ਤੁਹਾਡਾ ਪੂਰਾ ਸਹਿਯੋਗ ਮਿਲੇਗਾ ਜੀ ਇਹਨਾਂ ਨੂੰ?
ਸਾਡਾ ਤਾਂ ਪਹਿਲਾਂ ਵੀ ਸਹਿਯੋਗ ਹੀ ਆ ਜੀ, ਕਿਉਂਕਿ ਉਦੋਂ ਸਾਡਾ ਸਹਿਯੋਗ ਇਸ ਤਰ੍ਹਾਂ ਵਾ ਜਿੰਨੇ ਆ ਇਹਨੂੰ ਅਸੀਂ ਰਾਹ ਨੂੰ ਬਣਵਾਵਾਂਗੇ, ਕਿਉਂਕਿ ਜਦੋਂ ਸਾਡੀ ਸਰਕਾਰ ਆ ਗਈ ਨਾ, ਅਸੀਂ ਰਾਹ ਬਣਵਾ ਦਾਂਗੇ, ਕੋਈ ਗੱਲ ਨਹੀਂ ਗੀ। ਇੱਥੇ ਲੈ ਕੇ ਆਵਾਂਗੇ ਮੰਤਰੀਆਂ ਸੰਤਰੀਆਂ ਨੂੰ, ਦਿਖਾਵਾਂਗੇ ਵੀ ਆਓ ਤੁਰ ਕੇ ਚੱਲੋ, ਵੀ ਲੋਕ ਨਿਕਲਦੇ, ਤੁਸੀਂ ਸਾਨੂੰ ਇੱਕ ਦਿਨ ਤੁਰ ਕੇ ਦਿਖਾਓ। ਜੋ ਵੀ ਕਲੋਨੀ ਦਾ ਕੰਮ ਹੋਊਗਾ, ਇਹਨਾਂ ਦੇ ਨਾਲ ਮੋਢਾ ਤੇ ਮੋਢਾ ਲਾ ਕੇ ਚੱਲਾਂਗੇ, ਇਹਨਾਂ ਨੂੰ ਇਕੱਲੇ ਨਹੀਂ ਛੱਡਦੇ। ਬਾਕੀ ਜਿਹੜੇ ਮੇਰੇ ਵੀਰ ਬੈਠੇ ਨੇ ਮਹੱਲੇ ਵਾਲੇ, ਕਲੋਨੀ ਵਾਲੇ, ਇਹਨਾਂ ਦਾ ਵੀ ਸਾਥ ਚਾਹੀਦਾ ਵਾ, ਕਿਉਂਕਿ ਇਕੱਲਾ ਦਾ ਬੰਦਾ ਕੁਝ ਨਹੀਂ ਕਰ ਸਕਦਾ ਹੈਗਾ। ਤੇ ਬਾਕੀ ਜੇ ਭਾਈ ਤੁਹਾਡੀ ਸਾਰਿਆਂ ਦੀ ਮਿਹਰਬਾਨੀ, ਧੰਨਵਾਦ ਤੁਹਾਡਾ। ਅਸੀਂ ਬੜੇ ਖੁਸ਼ ਹਾਂ, ਦੋਨੇ ਬਾਪ ਤੇ ਬੇਟਾ ਇਹ ਤੁਹਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣਗੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਨਾਲ ਹੋ ਜੋ।
ਮੈਂ ਮਹੱਲੇ ਦਾ ਧੰਨਵਾਦ ਕਰਦੀ ਹਾਂ ਵੀ ਸਾਰਿਆਂ ਦਾ ਸਹਿਯੋਗ ਹੈ ਤੇ ਅਸੀਂ ਸਾ- ਸਾਰਿਆਂ ਦਾ ਸਾਥ ਚਾਹੀਦਾ ਸਾਨੂੰ, ਤੇ ਅਸੀਂ ਜਿਹੜਾ ਕੰਮ ਆ ਰਲ ਮਿਲ ਕੇ ਕਰਾਂਗੇ
ਪਰਿਵਾਰ ਹੋ ਕੇ।
ਪਰਿਵਾਰ ਵੱਲੋਂ।
ਮੁਹੱਲੇ ਵਾਲਿਆਂ ਨੂੰ ਕੀ ਅਪੀਲ ਕਰੋਗੇ?
ਮਹੱਲੇ ਵਾਲਿਆਂ ਨੂੰ ਸਾ- ਸਾਡੇ ਨਾਲ ਮਹੱਲੇ ਵਾਲੇ ਚੱਲਣਗੇ ਤਾਂ ਅਸੀਂ ਵੀ ਨਾਲ ਚੱਲਾਂਗੇ।